ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਭੇਖਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਟੌਪ ਕਲਾਸ ਹੀਫਰਾਂ ਲੈ ਕੇ ਆਂਦੀ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ।
ਨਾਂ ਕੁਲਜੀਤ ਸਿੰਘ, ਪਿੰਡ ਭੇਖਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਠੀਕ ਆ, ਦੋ ਫਿਰ ਹੀਫਰਾਂ ਲੈ ਆਂਦੀ ਆ।
ਹਾਂਜੀ ਬਾਈ, ਹੁਣ ਸ਼ੁਰੂ ਕੀਤਾ। ਉਧਰ ਆਪਾਂ ਬਰਾਂਡਾ ਬਰੂੰਡਾ ਪਾਉਂਦੇ ਸੀ ਪਸ਼ੂਆਂ ਵਾਲਾ ਫਾਰਮ ਜਿਹਾ, ਉਹ ਬਣਾਇਆ ਉਧਰਲੇ ਪਾਸੇ ਤੇ ਹੁਣ ਪਹਿਲੀਆਂ ਹੀ ਆ ਆਪਣੀਆਂ ਬਾਈ।
ਨਵਾਂ ਹੀ ਸ਼ੁਰੂ ਕੀਤਾ।
ਹਾਂ, ਨਵਾਂ ਹੀ ਕੀਤਾ ਆਪਾਂ ਤਾਂ, ਜਾਣੀ ਪਹਿਲਾਂ ਕਿੰਨੀਆਂ ਵੱਛੀਆਂ ਲਿਆ ਕੇ ਵੇਚਦੇ, ਤੈਨੂੰ ਪਤਾ ਹੀ ਆ ਬਾਈ। ਹਾਂਜੀ।
ਠੀਕ ਆ, ਹੁਣ ਤਾਂ ਕੰਮ ਤੁਰਿਆ ਹੀ ਆ।
ਹੁਣ ਬਸ ਹੁਣ ਚੱਲੂਗਾ ਜੀ ਬਾਈ। ਜਿਹਨੇ ਵੀ ਕੱਟੀ ਵੱਛੀ ਲੈਣੀ ਹੋਈ ਨਾ, ਉਹੀ ਮਿਲਣਗੀਆਂ, ਸੱਜਰ ਗਾਂ ਆਪਾਂ ਲੈਂਦੇ ਨਹੀਂ।
ਉਹ ਲੈਂਦੇ ਨਹੀਂ।
ਹਾਂ, ਘੱਟ ਲੈਨੇ ਆ, ਕੀ ਕਹਿਣਾ, ਮੂਲੋਂ ਚੰਗੀ ਹੋਵੇ ਤਾਂ ਲੈ ਲਈਦੀ, ਨਹੀਂ ਨਹੀਂ।
ਠੀਕ ਆ। ਤੇ ਬਾਈ ਇਹਨਾਂ ਦੀ ਉਮਰ ਲਗਭਗ ਕਿੰਨੀ ਦੋਨਾਂ ਦੀ ਦੱਸ ਦੇ।
ਆ 14 ਕੁ ਮਹੀਨਿਆਂ ਦੀ ਹੈ ਬਾਈ, ਆ 19 ਤੇ 20 ਮਹੀਨਿਆਂ ਦੀ ਹੋਊਗੀ।
ਇਹ ਜਿਹੜੀ ਚਿੱਟੀ ਕੰਜ ਦੀ ਗਰੰਟੀ ਆ।
ਅੰਦਰ ਦੀ ਦੋਨੇ ਸਾਫ਼ ਆ, ਉਹ ਗਰੰਟੀ ਆਪਣੀ। ਕੰਜ ਦੀ ਫੁੱਲ ਗਰੰਟੀ, ਭਾਵੇਂ 2 ਮਹੀਨਿਆਂ ਨੂੰ ਮੋੜ ਦੇਵੇ, 3 ਮਹੀਨਿਆਂ ਨੂੰ ਮੋੜ ਦੇਵੇ, ਉਹ ਚੀਜ਼
ਇੱਥੇ ਰੱਖ। ਇਹ ਗੱਲ ਨਹੀਂ ਬਈ ਆਪਣੇ ਗੇਟੋਂ ਬਾਹਰ ਹੋ ਗਈ ਆਪਾਂ ਜ਼ਿੰਮੇਵਾਰ ਕੰਜ ਹੋਵੇ ਭਲਾ 2 ਮਹੀਨਿਆਂ ਨੂੰ ਆਪਣੇ ਘਰੇ ਛੱਡ
ਨਹੀਂ ਨਹੀਂ, ਇਹ ਚੀਜ਼ 3 ਮਹੀਨਿਆਂ ਨੂੰ ਉਹ ਵੱਛੀ ਹੋਵੇ। ਹਾਂ, ਕਿਉਂਕਿ ਉਹ ਚੀਜ਼ ਦਾ ਤਾਂ ਆਪਾਂ ਨੂੰ ਹੀ ਪਤਾ, ਕੰਜ ਦੀ ਆਪਣੀ ਫੁੱਲ ਗਰੰਟੀ।
ਫੁੱਲ ਗਰੰਟੀ ਆ। ਖੋਟ ਛਾਂਗ ਤਾਂ ਹੈ ਨਹੀਂ ਬਈ ਕੋਈ?
ਮੈਂ ਕਹਿੰਦਾ ਯਾਰ ਬਾਈ ਤੂੰ ਥਣ ਹੀ ਦੇਖ ਲੈ ਕਿੰਨੇ ਸੋਹਣੇ ਲੱਗੇ ਇਹਨਾਂ ਨੇ।
ਝੋਲੀ ਵੀ ਚੈੱਕ ਕਰਾ ਦਿੰਦਾ, ਬਹੁਤ ਚੰਗੀ ਝੋਲੀ ਆ। ਕੋਈ ਮਿਲਿਆ ਇਹਨਾਂ ਦਾ ਸੀਮਨ ਰਿਕਾਰਡ ਇਹਦੀ ਵੀ ਦਿਖਾ ਦੇ।
ਨਹੀਂ ਵੀਰੇ, ਐਵੇਂ ਆਪਾਂ ਝੂਠ ਮਾਰ ਦਈਏ। ਹਾਂ, ਆਹ ਵੇਖ ਲੈ, ਕੱਚੀ ਖੀਰੀ ਆ ਬਾਈ। ਆਹ ਦੇਖ ਲੈ ਥਣ ਲੱਗਾ ਦਾ।
ਠੀਕ ਆ।
ਕਿੰਨਾ ਸਾਫ਼ ਆ। ਠੰਡੀ ਸੀਲ ਵੀ, ਜਿਵੇਂ ਮਰਜ਼ੀ ਇਹਨੂੰ ਹੱਥ ਹੁੱਥ ਲਾਈ ਚੱਲ।
ਜੇ ਨਹੀਂ ਡਰਦੀਆਂ ਤਾਂ ਤੋਰ ਕੇ ਦਿਖਾ ਦੇ।
ਨਹੀਂ ਨਹੀਂ, ਕੋਈ ਚੱਕਰ ਨਹੀਂ ਬਾਈ, ਇਹਨਾਂ ਨੇ ਭੱਜਣ ਲੱਗਣਾ, ਜਾਨਵਰ ਨਵੇਂ ਆਏ ਆ, ਇਹ ਕੱਲ ਤਾਂ ਆਏ ਆ ਬਾਈ।
ਇਹ ਬੱਚੇ ਥੋੜੇ ਜਿਹੇ ਆਏ ਨਾ ਸ਼ਰਾਰਤ ਕਰਦੇ ਆ, ਪਰ ਵਹਿੜਾਂ ਸੁਨੱਖੀਆਂ ਹਨਾ ਪੂਰੀਆਂ।
ਤੋਰ ਦੀ ਯਾਰ ਕੋਈ ਬਾਈ ਕੋਈ ਨਹੁੰ ਲੱਥੇ ਦੀ ਜਾਂ ਕੋਈ ਹੋਰ ਚੀਜ਼ ਦੀ ਆਪਣੀ ਫੁੱਲ ਗਰੰਟੀ ਹੋਊ।
ਫੁੱਲ ਗਰੰਟੀ ਆ, ਇੱਥੋਂ ਨਹੀਂ ਮੁੜਨ ਦਿੰਦੇ।
ਕੋਈ ਆਊ। ਹਾਂਜੀ ਹਾਂਜੀ ਹਾਂਜੀ।
ਠੀਕ ਆ, ਤੇ ਡਿਮਾਂਡ ਫਿਰ ਕੱਲੇ ਕੱਲੇ ਦੀ ਕਰਨੀ ਕਿ ਜੋੜੇ ਦੀ?
ਬਾਈ ਜੋੜੇ ਤੇ ਕੋਈ ਆਫਰ ਜਿਹਾ ਹੀ ਕਰਨਾ ਵੀ ਚੱਲ ਆਪਾਂ ਨੂੰ ਜਿਹੜਾ 2000 ਰੁਪਈਆ ਆ ਜੇ, ਜੇ ਬੰਦਾ ਕੋਈ ਦੋਨੇ ਇਕੱਠੇ ਲੈਂਦਾ ਤੇ ਬਾਈ ਆਪਾਂ ਐਂ ਤਾਂ ਨਹੀਂ ਕਹਿੰਦੇ ਵੀ ਸਾਰੇ ਪੰਜਾਬ ਦਾ ਕਿਰਾਇਆ ਦੇ ਦਿਆਂਗੇ, 10-20 ਕਿਲੋਮੀਟਰ ਤਾਈਂ ਤਾਂ ਆਪਾਂ ਫ੍ਰੀ ਕਰ ਦਿਆਂਗੇ। ਵੀ ਆਪਾਂ ਜੋੜਾ ਦਾ 30,000 ਲੈਣਾ, ਜਿਹੜਾ 30,000 ਭਰੂ ਉਹ ਫੋਨ ਲਾ ਲਵੇ, ਦੂਜਾ ਨਾ ਲਾਵੇ। 20-22 ਕਿਲੋਮੀਟਰ ਤਾਈਂ ਆਪਾਂ ਫ੍ਰੀ ਕਰ ਦਿਆਂਗੇ, ਆਪਾਂ 50 ਕਿਲੋਮੀਟਰ 100 ਕਿਲੋਮੀਟਰ ਤਾਂ ਨਹੀਂ ਆਪਾਂ ਕਹਿ ਸਕਦੇ ਕਿ 2000 ਰੁਪਈਆ ਲੈਣਾ ਬਾਈ। ਜੇ ਹੁਣ ਬੰਦਾ ਅਬੋਹਰ ਮੰਗਾ ਲੂਗਾ ਤੇ ਆਪਾਂ ਕਿੱਥੇ, ਉੱਥੇ ਤਾਂ 5000 ਰੁਪਈਆ ਕਿਰਾਇਆ ਹੀ ਲੱਗ ਜਾਣਾ। ਦੇਣ ਲੈਣ ਵਾਲਾ ਹੀ ਆ 30,000 ਰੁਪਈਆ ਬੰਦਾ, ਤੇ ਜੇ ਜਿਹੜਾ ਬੰਦੇ ਨੇ ਨੇੜਿਓਂ ਆਪ ਆਣ ਕੇ ਲੈ ਕੇ ਜਾਣੀਆਂ, ਉਹਨੂੰ 1000 ਰੁਪਈਆ ਹੋਰ ਛੱਡ ਦੇਣਾ, ਉਹ 29 ਦੀਆਂ।
ਬਸ ਉੱਤੇ ਨਹੀਂ।
ਬਸ ਆਹੀ ਆ, ਏਦੂੰ ਘੱਟ ਕੋਈ ਨਾ ਕੋਈ ਬੰਦਾ ਫੋਨ ਕਰੇ, ਅਗਲਿਆਂ ਨੂੰ ਪਤਾ ਹੀ ਲੱਗ ਜਾਣਾ ਇਹੋ ਜਿਹੀਆਂ ਵੱਛੀਆਂ ਬਈ 12 15 15 14 14 ਹਜ਼ਾਰ ਦੀਆਂ ਫੀਡ ਪਾ ਕੇ ਕਿੱਥੇ ਤਿਆਰ ਹੁੰਦੀਆਂ।
ਨਹੀਂ ਹੁੰਦੀ। ਮੰਨ ਲਾ 29,000 ਚ ਮਿਲ ਜੂ ਉਹ ਨੇੜੇ ਵਾਲੇ ਨੂੰ, ਮਾੜੀ ਜਿਹੀ ਦੂਰ ਵਾਲੇ ਨੂੰ 30,000 ਦਾ।
ਹਾਂ, ਹਾਂ, ਜਿਹੜਾ ਬੰਦਾ ਕਈ ਵਾਰ ਕਿਰਾਇਆ ਅਗਲੇ ਨੂੰ ਬਈ ਵੱਧ ਪੈ ਜਾਂਦਾ, ਕਿਵੇਂ ਹੁਣ 25 ਕਿਲੋਮੀਟਰ ਤੇ ਕਈ ਵਾਰ ਛੋਟੇ ਹਾਥੀ ਵਾਲੇ 3000 ਮੰਗੀ ਜਾਂਦੇ ਆ, ਤੇ ਫਿਰ ਉਹਨੂੰ ਅਗਲੇ ਨੂੰ ਕਹਿਦਾ ਬਈ ਚੱਲ ਅਸੀਂ ਤੈਨੂੰ ਛੱਡ ਆਉਂਦੇ 1000 ਰੁਪਏ ਚ। ਆਹ ਚੀਜ਼ ਹੋ ਜਾਂਦੀ।
ਠੀਕ ਆ, ਇੰਨਾ ਕੁ ਫਾਇਦਾ ਆਪਾਂ ਕਰ ਸਕਦੇ ਆ, ਪਰ ਇਹਦੇ ਚ ਬਾਹਲਾ ਕੋਈ ਲੁੱਟ ਵਾਲਾ ਮੁੱਦਾ ਨਹੀਂ।
ਹਾਂ, ਫਾਇਦਾ ਕਰ ਦਈਦਾ, ਹੋਰ ਨਹੀਂ। ਹਾਂ, ਕੋਈ ਲੁੱਟ ਵਾਲਾ ਨਹੀਂ, ਸਾਹਮਣੇ ਚੀਜ਼ ਆ ਬਾਈ, ਜਿਹੜੀ ਚੀਜ਼ ਦੀ ਆਪਾਂ ਤਸੱਲੀ ਦਿੱਤੀ ਆ, ਕਿਉਂਕਿ 1000 2000 ਹੀ ਮਾਰਜਨ ਹੁੰਦਾ ਇਹਨਾਂ ਚੀਜ਼ਾਂ 'ਚ, ਇਹ ਕਿਹੜਾ ਵੀ ਕੰਪੀਟੀਸ਼ਨ ਆ, ਬਾਕੀ ਜਿਹੜੇ ਬੰਦੇ ਵੀਡੀਓ ਲੈਂਦੇ ਹੁਣ ਸਾਰਿਆਂ ਨੂੰ ਪਤਾ ਹੀ ਆ, ਦੇਖਦੇ ਕਿੰਨੇ ਕੁ ਮੁੱਲ ਵਾਲੀਆਂ ਚੀਜ਼ਾਂ। ਬਸ ਉਹੀ ਬੰਦਾ ਫੋਨ
ਕੁਆਲਿਟੀ ਪੂਰੀ ਚੰਗੀ ਆ, ਕੁਆਲਿਟੀ ਦੇ ਪੱਖ ਤੋਂ ਕੋਈ ਕੱਚ ਨਹੀਂ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।